ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਵਿਖੇ ਲਗਾਈ ਗਈ ਵਿਸ਼ੇਵਾਰ ਪ੍ਰਦਰਸ਼ਨੀ। ਜੀ ਹਾਂ, ਇਲਾਕੇ ਦੀ ਨਾਮਵਰ ਵਿੱਦਿਅਕ ਸੰਸਥਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਵਿਖੇ ਵਿਸ਼ੇਵਾਰ ਪ੍ਰਦਰਸ਼ਨੀ ਲਗਾਈ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਵਾਈਸ ਪ੍ਰਿੰਸੀਪਲ ਸਰਦਾਰ ਮਨਦੀਪ ਸਿੰਘ ਨੇ ਦੱਸਿਆ ਕਿ ਅੱਜ ਸਕੂਲ ਵਿੱਚ ਮਾਪੇ ਅਧਿਆਪਕ ਮਿਲਣੀ ਦੌਰਾਨ ਵੱਖ-ਵੱਖ ਵਿਸ਼ਿਆਂ ਜਿਵੇਂ ਪੰਜਾਬੀ, ਹਿੰਦੀ, ਇੰਗਲਿਸ਼, ਗਣਿਤ, ਸਾਇੰਸ, ਸਮਾਜਿਕ ਸਿੱਖਿਆ ਤੇ ਕੰਪਿਊਟਰ ਦੀ ਪ੍ਰਦਰਸ਼ਨੀ ਲਗਾਈ ਗਈ, ਜਿਸ ਵਿੱਚ ਬੱਚਿਆਂ ਨੇ ਵਿਸ਼ੇਵਾਰ ਮਾਡਲ ਅਤੇ ਚਾਰਟ ਤਿਆਰ ਕੀਤੇ ਹੋਏ ਸਨ, ਜਿਨ੍ਹਾਂ ਨੂੰ ਪ੍ਰਦਰਸ਼ਿਤ ਕੀਤਾ ਗਿਆ। ਬੱਚਿਆਂ ਨੇ ਬੜੇ ਸੁੰਦਰ ਢੰਗ ਦੇ ਨਾਲ ਮਾਡਲਾਂ ਅਤੇ ਚਾਰਟਾਂ ਸੰਬੰਧੀ ਜਾਣਕਾਰੀ ਵੀ ਸਾਂਝੀ ਕੀਤੀ। ਪ੍ਰਦਰਸ਼ਨੀ ਵੇਖਣ ਪਹੁੰਚੇ ਮਾਪਿਆਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਇਹ ਸਕੂਲ ਦਾ ਇੱਕ ਵਧੀਆ ਉਪਰਾਲਾ ਹੈ। ਇਸ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਨਾਲ ਜਿੱਥੇ ਬੱਚਿਆਂ ਦੇ ਗਿਆਨ ਵਿੱਚ ਵਾਧਾ ਹੁੰਦਾ ਹੈ, ਉੱਥੇ ਬੱਚਿਆਂ ਵਿੱਚ ਆਤਮ ਵਿਸ਼ਵਾਸ ਵੀ ਵੱਧਦਾ ਹੈ। ਅਖੀਰ ਵਿੱਚ ਸਰਦਾਰ ਮਨਦੀਪ ਸਿੰਘ ਨੇ ਪਹੁੰਚੇ ਹੋਏ ਮਾਪਿਆਂ ਦਾ ਧੰਨਵਾਦ ਕੀਤਾ ਤੇ ਬੱਚਿਆਂ ਨੂੰ ਉਹਨਾਂ ਦੀ ਵਧੀਆ ਕਾਰਗੁਜ਼ਾਰੀ ਲਈ ਸ਼ੁਭ ਆਸ਼ਾਵਾਂ ਦਿੱਤੀਆਂ। ਇਸ ਮੌਕੇ ਸਕੂਲ ਮੈਨੇਜਮੈਂਟ ਕਮੇਟੀ ਦੇ ਉਪ ਪ੍ਰਧਾਨ ਸਰਦਾਰ ਸਰਜਾ ਸਿੰਘ ਜੀ ਅਤੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਦੇ ਹੈੱਡ ਗ੍ਰੰਥੀ ਬਾਬਾ ਮੰਦਰ ਸਿੰਘ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਦੇਖੋ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ ਤੋਂ ਰਾਏਵੀਰ ਸਿੰਘ ਕਚੂਰਾ ਦੇ ਨਾਲ ਹਰਨੇਕ ਸਿੰਘ ਭੁੱਲਰ ਦੀ ਖਾਸ ਰਿਪੋਰਟ।
ਜੀ ਸਰ, ਕੀ ਨਾਮ ਕੀ ਆਪਣਾ ਜੀ?
ਮੇਰਾ ਨਾਮ ਸਰਦਾਰ ਸਰਜਾ ਸਿੰਘ, ਪਿੰਡ ਵੱਟੂ ਭੱਟੀ।
ਠੀਕ ਹੈ। ਅੱਜ ਜੀ, ਅੱਜ ਸਕੂਲ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਗਿਆ ਹੈ, ਉਸ ਦੇ ਵਿੱਚ ਤੁਸੀਂ ਉਚੇਚੇ ਤੌਰ 'ਤੇ ਪਹੁੰਚੇ ਹੋ ਮੁੱਖ ਮਹਿਮਾਨ ਦੇ ਵਜੋਂ, ਅੱਜ ਕੀ ਕਹੋਗੇ ਜੀ?
ਅੱਜ ਕਵਾਂਗੇ ਵੀ ਮੈਂ ਇਸ ਸਕੂਲ ਦਾ ਵਾਈਸ ਪ੍ਰਧਾਨ ਆ।
ਜੀ।
ਬਾਬਾ ਜੀ ਨੇ ਉਦੋਂ ਕਿਹਾ ਸੀ ਵੀ ਤੁਸੀਂ ਪ੍ਰਧਾਨ ਬਣੋ, ਅਤੇ ਇਹ ਹੁਣ ਕ ਜਿਹੜੀ ਅਕੈਡਮੀ ਆ ਇਹ ਇਹ ਬੜੀ ਵਧੀਆ ਚੱਲ ਰਹੀ ਆ ਸਾਡੀ।
ਜੀ। ਜੀ।
ਸਰ ਮਨਦੀਪ ਸਿੰਘ ਜਿਹੜਾ ਹੈ ਇਹਨੂੰ ਚਲਾ ਰਹੇ ਨੇ ਹੁਣ।
ਜੀ ਜੀ।
ਪਹਿਲਾਂ ਹੀ ਪ੍ਰਿੰਸੀਪਲ ਬਹੁਤ ਆਏ ਆ, ਪਰ ਇਹ ਹੁਣ ਵਧੀਆ ਕੰਮ ਕਰ ਰਹੀ ਆ।
ਜੀ।
ਅਤੇ ਹੁਣ ਇਹ ਸਾਡੇ ਬਜ਼ੁਰਗਾਂ ਨੇ, ਸਰਦਾਰ ਸਰਦੂਲ ਸਿੰਘ ਨੇ ਇਹ ਜਗ੍ਹਾ ਦਿੱਤੀ ਆ, ਕੁਛ ਜਗ੍ਹਾ ਅਸੀਂ ਮੁੱਲ ਖਰੀਦ ਕੇ ਦਿੱਤੀ।
ਜੀ। ਜੀ।
ਹੁਣ ਇਲਾਕਿਆਂ ਇਲਾਕੇ ਨੇ ਰਲ ਮਿਲ ਕੇ ਸਾਰੀ ਇਹ ਅਕੈਡਮੀ ਜਿਹੜੀ ਆ, ਇਹ ਤਿਲ ਫੁੱਲ ਪਾ ਕੇ ਅਕੈਡਮੀ ਸਾਰੀ ਉਦੋਂ ਬਣਾਈ ਆ।
ਜੀ। ਤੁਸੀਂ ਦੱਸ ਰਹੇ ਸੀ ਅਸੀਂ ਹੱਥੀਂ ਕਿਰਤ ਕੀਤੀ ਇੱਥੇ ਜੀ।
ਹਾਂ, ਅਸੀਂ ਇੱਥੇ ਇੱਟਾਂ ਵੀ ਲਿਆਉਂਦੇ ਰਹੇ ਹਾਂ, ਬੱਜਰੀ ਵੀ ਲਿਆਉਂਦੇ ਰਹੇ ਹਾਂ, ਸੀਮੈਂਟ ਵੀ ਲਿਆਉਂਦੇ ਰਹੇ ਹਾਂ, ਸਾਰਾ ਕੁਛ ਹੀ ਅਸੀਂ ਲਿਆਉਂਦੇ ਰਹੇ ਹਾਂ।
ਅੱਛਾ।
ਬੜੀ ਮਿਹਨਤ ਕੀਤੀ ਹੈ ਇੱਥੇ, ਮਿੱਟੀ ਵੀ ਪਾਈ ਆ।
ਠੀਕ ਹੈ ਜੀ। ਠੀਕ ਹੈ।
ਅਤੇ ਹੁਣ ਤੱਕ ਇਹ ਅਕੈਡਮੀ ਜਿਹੜੀ ਆ, ਇਹ ਬਾਬਾ ਜੀ ਨੇ ਬਹੁਤ, ਬਾਬਾ ਜੀ ਇਹਦੇ ਬਹੁਤ ਜ਼ਿਆਦਾ ਸਹਿਯੋਗ ਆ।
ਜੀ। ਅੱਜ
ਕਿਹੜੇ ਮਹਾਂਪੁਰਖਾਂ ਦਾ ਸਹਿਯੋਗ ਹੈ ਜੀ? ਤੁਸੀਂ ਦੱਸ ਰਹੇ ਦੋ ਹਜ਼ਾਰ ਦੋ ਦੇ ਵਿੱਚ।
ਆ ਮਹਾਂਪੁਰਖਾਂ ਦਾ ਸ੍ਰੀ, ਉਹਨਾਂ ਦਾ ਨਾਮ ਬਾਬਾ ਸ਼ਿੰਦਰ ਸਿੰਘ, ਫਤਿਹਗੜ੍ਹ ਸਭਰਾ।
ਕੀ ਨਾਮ ਉਹਨਾਂ ਦਾ? ਜੀ। ਜੀ।
ਹਾਂ, ਸੇਵਾ ਕਰਾਉਂਦੇ।
ਅੱਜ ਖੁਸ਼ੀ ਹੁੰਦੀ ਹੈ ਜਦੋਂ ਬੱਚੇ, ਇੱਥੋਂ ਦੇ ਬੱਚੇ ਖੇਡਾਂ ਦੇ ਵਿੱਚ ਜਾਂ ਪੜ੍ਹਾਈ ਦੇ ਵਿੱਚ ਆਪਣਾ ਚੰਗਾ ਨਾਮ ਰੋਸ਼ਨ ਕਰਦੇ ਆ, ਇਲਾਕੇ ਦਾ ਨਾਮ ਰੋਸ਼ਨ ਕਰਦੇ ਆ ਜੀ।
ਹਾਂ, ਬਹੁਤ ਖੁਸ਼ੀ ਆ। ਇੱਥੋਂ ਦੇ ਕਨੇ ਬੱਚੇ ਪੜ੍ਹ ਕੇ ਕੈਨੇਡਾ ਗਏ, ਅਮਰੀਕਾ ਗਏ, ਖੇਡਾਂ ਕਰਦੇ ਆ, ਤਰੱਕੀਆਂ ਕਰਦੇ ਆ, ਬਹੁਤ ਖੁਸ਼ੀ ਆ।
ਜੀ। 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 ਜੀ, ਕਾਮਨਾ ਕਰਦੇ ਹੋ ਕਿ ਹੋਰ ਵੀ ਤਰੱਕੀਆਂ ਕਰਨ?
ਹਾਂ, ਇਹ ਤਰੱਕੀਆਂ ਹੋਰ ਵੀ ਅਸੀਂ, ਸਾਡੀ ਕਮੇਟੀ ਬਹੁਤ ਜ਼ੋਰ ਲਾ ਰਹੀ ਆ ਵੀ ਇਹ ਤਰੱਕੀਆਂ ਹੋਰ ਕਰਨ, ਅਤੇ ਇਸ ਕਰਕੇ ਕਮੇਟੀ ਇਹ ਇਹ ਸਾਰੇ ਕੰਮ ਚਲਾ ਰਹੀ ਆ।
ਜੀ।
ਨਾਲ ਸਰ ਵੀ ਜਿਹੜੇ ਆ ਉਹ ਇੱਥੋਂ ਦੇ ਬੜੇ ਚੰਗੇ ਆ,
ਕੀ ਨਾਮ ਉਹਨਾਂ ਦਾ?
ਮਨਦੀਪ ਸਿੰਘ ਜੀ।
ਮਨਦੀਪ ਸਿੰਘ, ਸਰਦਾਰ ਮਨਦੀਪ ਸਿੰਘ।
ਜੀ। ਜੀ।
ਅਸੀਂ ਅੱਜ ਸਕੂਲ ਵਿੱਚ ਐਗਜੀਬਿਸ਼ਨ 'ਤੇ ਅੱਜ ਪਾਰਟੀਸਪੇਟ ਕੀਤਾ।
ਠੀਕ ਹੈ ਜੀ।
ਬਹੁਤ ਹੀ ਨੌਲੇਜੇਬਲ, ਬਹੁਤ ਬੱਚਿਆਂ ਨੇ ਮਿਹਨਤ ਕੀਤੀ ਆ।
ਜੀ।
ਸਾਨੂੰ ਵੀ ਬਹੁਤ ਕੁਛ ਰਿਵਾਈਜ਼ ਹੋਇਆ, ਨੌਲੇਜੇਬਲ ਸਾਇੰਸ ਦਾ, ਮੈਥ ਦਾ, ਹਰ ਇੱਕ ਚੀਜ਼ ਦਾ।
ਜੀ। ਜੀ।
ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਬੱਚੇ ਇਸ ਸਕੂਲ ਵਿੱਚ ਪੜ੍ਹ ਰਹੇ ਆ।
ਜੀ।
ਇਹੋ ਜਿਹੀ ਅਕੈਡਮੀ ਨਾਲ ਜੁੜੇ ਹੋਣ ਕਰਕੇ ਸਾਨੂੰ ਬਹੁਤ ਮਾਣ ਮਹਿਸੂਸ ਹੋਇਆ। Thank you.
ਕੀ ਨਾਮ ਕੀ ਆਪਣਾ ਜੀ?
ਮੇਰਾ ਨਾਮ ਹੈ ਜਗੀਰ ਕੌਰ ਹਰੀਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਗੀਚਾ ਸਿੰਘ, ਪਿੰਡ ਸਰਹਾਲੀ ਤੋਂ ਗ੍ਰੰਥੀ ਸਿੰਘ, ਜੋ ਮੇਰਾ ਬੇਟਾ ਗੁਰਅਮਰਤ ਸਿੰਘ ਇੱਥੇ ਪੜ੍ਹਦਾ ਹੈ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸੈਕੰਡਰੀ ਸਕੂਲ ਵੱਟੂ ਭੱਟੀ, ਜੋ ਬਹੁਤ ਹੀ ਵਧੀਆ ਸਕੂਲ, ਜੋ ਬਹੁਤ ਮਿਹਨਤੀ ਸਟਾਫ, ਜੋ ਅੱਜ ਇੱਥੇ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਬੱਚਿਆਂ ਨੇ ਵੱਖ-ਵੱਖ ਮਾਡਲ ਤਿਆਰ ਕਰਕੇ ਜੋ ਪੇਸ਼ ਕੀਤੇ ਹਨ, ਬਹੁਤ ਹੀ ਵਧੀਆ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਅੱਜ ਸਕੂਲ ਦੇ ਵਿੱਚ ਇੱਕ ਪ੍ਰਦਰਸ਼ਨੀ ਲਗਾਈ ਗਈ ਹੈ ਪੀਟੀਸੀ, ਕੀ ਕਹੋਗੇ ਜੀ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਸਾਰੇ ਇਲਾਕੇ ਦੀਆਂ ਸੰਗਤਾਂ ਨੂੰ, ਮਾਤਾ ਪਿਤਾ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਅੱਜ ਬੱਚਿਆਂ ਦੀ ਸਰਬਪੱਖੀ ਵਿਕਾਸ ਲਈ, ਓਵਰਆਲ ਡਿਵੈਲਪਮੈਂਟ ਵਾਸਤੇ ਅਸੀਂ ਇੱਕ ਪ੍ਰਦਰਸ਼ਨੀ ਦਾ ਆਯੋਜਨ ਜਿਹੜਾ ਉਹ ਕੀਤਾ ਗਿਆ, ਜਿਸ ਵਿੱਚ ਬੱਚਿਆਂ ਨੇ ਸਾਰੇ subject math, science, English, S S T, computer ਔਰ ਪੰਜਾਬੀ ਵਿਰਾਸਤ ਦੇ ਉੱਤੇ ਸਾਰਿਆਂ ਦੇ ਉੱਪਰ ਬਹੁਤ ਸੋਹਣੀਆਂ ਪ੍ਰਦਰਸ਼ਨੀਆਂ ਬੱਚਿਆਂ ਨੇ ਲਾਈਆਂ ਔਰ ਬਹੁਤ ਸੋਹਣਾ ਰਿਸਪੌਂਸ ਸਾਨੂੰ ਰਿਹਾ ਜੀ।
ਜੀ।
ਪੇਰੈਂਟਸ ਨੇ ਇਸ ਵਿੱਚ ਬਹੁਤ ਬਹੁਤ ਜਿਹੜੀ ਉਹ ਖੁਸ਼ੀ ਜਤਾਈ ਆ, ਇਹਨੂੰ ਦੇਖਿਆ। ਬੱਚਿਆਂ ਦੇ ਇਸ ਵਿੱਚ ਭਾਰੀ ਉਤਸ਼ਾਹ ਜਿਹੜਾ, ਬੱਚਿਆਂ ਨੇ ਤਿੰਨ ਦਿਨ ਦੇ ਤਿਆਰੀ ਦੇ ਬਾਵਜੂਦ ਇੰਨੀ ਸੋਹਣੀ ਪ੍ਰਦਰਸ਼ਨੀਆਂ ਲਗਾਈਆਂ ਕਿ ਮਾਤਾ ਪਿਤਾ ਔਰ ਇਲਾਕੇ ਦੇ ਜਿੰਨੇ ਵੀ ਸਾਡੇ ਕੋਲ ਸੱਜਣ ਪਹੁੰਚੇ ਨੇ, ਉਹ ਬਹੁਤ ਖੁਸ਼ ਹੋ ਕੇ ਗਏ ਨੇ ਜੀ।
ਜੀ, ਸਕੂਲ ਦੇ ਇਤਿਹਾਸ ਦਾ ਕੀ ਕੁਛ ਸਾਂਝਾ ਕਰ ਦਿਓ ਜੀ।
ਬਿਲਕੁਲ ਜੀ, ਇਹ ਸਕੂਲ ਦਾ ਆਪਣਾ ਇੱਕ ਇਤਿਹਾਸ ਹੈ ਜੀ। ਇਹ ਕੋਈ ਅਸੀਂ ਸਕੂਲ ਜਿਹੜਾ ਜੋ ਮਹਾਂਪੁਰਸ਼ਾਂ ਸੰਤ ਬਾਬਾ ਸ਼ਿੰਦਰ ਸਿੰਘ ਜੀ ਸਭਰਾਵਾਂ ਵਾਲੇ, ਉਹਨਾਂ ਦਾ ਇਹ ਸੁਪਨਾ ਸੀ ਕਿ ਅਸੀਂ ਇਸ ਜਗ੍ਹਾ ਦੇ ਉੱਤੇ ਇਲਾਕੇ ਦੇ ਵਾਸਤੇ ਕੋਈ ਸਕੂਲ ਜਿਹੜਾ ਉਹ ਪੈਦਾ ਕਰੀਏ, ਤਾਂ ਜੋ ਇਸ ਇਲਾਕੇ ਦੇ ਬੱਚੇ ਪੜ੍ਹ ਲਿਖ ਕੇ ਉੱਚੀਆਂ ਥਾਵਾਂ ਦੇ ਉੱਤੇ ਪਹੁੰਚ ਸਕਣ। ਸੋ ਦੋ ਹਜ਼ਾਰ ਦੋ ਦੇ ਵਿੱਚ ਉਹਨਾਂ ਮਹਾਂਪੁਰਸ਼ਾਂ ਨੇ ਇਹ ਸੁਪਨਾ ਦੇਖਿਆ ਔਰ ਦੋ ਹਜ਼ਾਰ ਦੋ ਦੇ ਵਿੱਚ ਇਸ ਸਕੂਲ ਦੀ ਸ਼ੁਰੂਆਤ ਹੋਈ, ਜਿਸ ਵਿੱਚ ਪੂਰੇ ਇਲਾਕੇ ਨੇ ਬਹੁਤ ਭਾਰੀ ਸਹਿਯੋਗ ਦਿੱਤਾ ਔਰ ਖਾਸ ਕਰਕੇ ਮੈਂ ਕਹਿਣਾ ਚਾਹਾਂਗਾ ਕਿ ਸਰਦਾਰ ਸਰਦੂਲ ਸਿੰਘ ਜੀ ਤੇ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਬਹੁਤ ਭਾਰੀ ਇਹਦੇ ਵਿੱਚ ਸਹਿਯੋਗ ਜਿਹੜਾ ਉਹ ਦਿੱਤਾ ਗਿਆ, ਜਿਸ ਦੀ ਬਦੌਲਤ ਅੱਜ ਇਹ ਸਕੂਲ ਬਿਲਕੁਲ ਵਧੀਆ ਤਰੀਕੇ ਨਾਲ ਇਹ ਵਧ ਰਿਹਾ ਔਰ ਬਹੁਤ ਵਧੀਆ ਤਰੀਕੇ ਨਾਲ ਅੱਗੇ ਚੱਲ ਰਿਹਾ।
ਬੱਚਿਆਂ ਦਾ ਵੱਧ ਤੋਂ ਵੱਧ ਵੱਖ ਵੱਖ ਪ੍ਰਦਰਸ਼ਨਾਂ ਦੇ ਵਿੱਚ ਮੱਲਾਂ ਮਾਰਨੀਆਂ, ਹੋਰ ਸਕੂਲਾਂ ਤੋਂ ਵੱਖ ਕੀ ਸਮਝਦੇ ਹੋ ਜੀ?
ਬਿਲਕੁਲ ਜੀ, ਇਸ ਸਕੂਲ ਦੀ ਅਸੀਂ ਆਪਣੇ ਆਪ ਨੂੰ ਬਿਲਕੁਲ ਵੱਖਰਤਾ ਦੇ ਵਿੱਚ ਰੱਖਦੇ ਹਾਂ। ਅਸੀਂ ਇੱਕ ਸਭ ਤੋਂ ਵੱਡੀ ਚੀਜ਼ ਹੈ ਕਿ ਅਸੀਂ ਇਹਦੇ ਵਿੱਚ ਵਿੱਦਿਆ ਦਾ ਵਪਾਰੀਕਰਨ ਨਹੀਂ ਕਰ ਰਹੇ।
ਸਾਡੇ ਕੋਲ ਇਸ ਗੱਲ ਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਸਾਡਾ ਜੋ ਏਮ, ਜੋ ਸਾਡਾ ਮਕਸਦ ਆ, ਅਸੀਂ ਆਪਣੇ ਬੱਚਿਆਂ ਨੂੰ ਇੱਕ ਚੰਗੇ ਇਨਸਾਨ ਬਣਾਉਣ ਵਿੱਚ ਸਭ ਤੋਂ ਵੱਧ ਪ੍ਰਾਇਓਰਟੀ ਜਿਹੜੀ ਆ ਉਹ ਦੇਖਦੇ ਹਾਂ ਕਿ ਸਾਡੇ ਬੱਚੇ ਇੱਕ ਚੰਗੇ ਇਨਸਾਨ ਹੋਣ। ਸੋ ਅੱਜ ਜਿੱਥੇ ਦੁਨੀਆ ਦੇ ਵਿੱਚ ਨਸ਼ੇ ਨੂੰ ਲੈ ਕੇ ਜਾਂ ਦੁਨੀਆ ਦੇ ਵਿੱਚ ਹੋਰ ਬੁਰਾਈਆਂ ਲੈ ਕੇ ਬਹੁਤ ਫੈਲ ਰਹੀਆਂ ਵਾ, ਉੱਥੇ ਸਾਡਾ ਸਕੂਲ ਇਹਨਾਂ ਬਿਮਾਰੀਆਂ ਤੋਂ ਬਿਲਕੁਲ ਰਹਿਤ ਹੈ। ਔਰ ਇਹਦੇ ਵਿੱਚ ਮੇਰੀ ਪੂਰੀ ਦੀ ਪੂਰੀ ਟੀਮ, ਬਹੁਤ ਵੱਡਾ ਉਹਨਾਂ ਦਾ ਸਹਿਯੋਗ ਹੈ, ਸਾਡੀ ਮੈਨੇਜਮੈਂਟ ਕਮੇਟੀ ਦਾ ਬਹੁਤ ਵੱਡਾ ਸਹਿਯੋਗ ਹੈ ਔਰ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਹੈ। ਸੋ ਉਸ ਵਜ੍ਹਾ ਦੇ ਨਾਲ ਅਸੀਂ ਦੇਖਦੇ ਹਾਂ ਕਿ ਸਾਡੇ ਬੱਚੇ ਹਰੇਕ ਫੀਲਡ ਦੇ ਵਿੱਚ ਮੱਲਾਂ ਮਾਰ ਰਹੇ ਹੈ।
ਕੀ ਮਕਸਦ ਲੈ ਕੇ ਚੱਲ ਰਹੇ ਹੋ, ਕੀ ਉਦੇਸ਼ ਕੀ ਹੈਗਾ ਜੀ?
ਬਿਲਕੁਲ ਜੀ, ਅੱਜ ਦੇ ਸਮੇਂ ਵਿੱਚ ਸਭ ਤੋਂ ਵੱਡੀ ਜੋ ਸਮੇਂ ਦੀ ਲੋੜ ਹੈ ਉਹ ਆ ਕਿ ਬੱਚੇ ਦੀ ਓਵਰਆਲ ਡਿਵੈਲਪਮੈਂਟ ਕਰਵਾਈ ਜਾਵੇ। ਬੱਚੇ ਦਾ ਸਰਬਪੱਖੀ ਵਿਕਾਸ ਜਿਹੜਾ ਵਾ ਉਹ ਸਮੇਂ ਦੀ ਸਭ ਤੋਂ ਵੱਡੀ ਲੋੜ ਆ। ਸੋ ਉਸੇ ਚੀਜ਼ ਨੂੰ ਆਧਾਰ ਬਣਾ ਕੇ ਅਸੀਂ ਬੱਚੇ ਦੇ ਸਰਬਪੱਖੀ ਵਿਕਾਸ ਵਾਸਤੇ ਹਰ ਸਹੂਲਤ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਚਾਹੇ ਸਾਡੇ ਕੋਲ ਬੈਸਟ ਇੰਗਲਿਸ਼ ਲੈਬ ਉਹ ਸਾਡੇ ਕੋਲ ਅਵੇਲੇਬਲ ਆ, ਬਹੁਤ ਵਧੀਆ ਲਾਇਬ੍ਰੇਰੀ ਸਾਡੇ ਕੋਲ ਅਵੇਲੇਬਲ ਆ। ਸੋ ਇਸ ਦੇ ਨਾਲ ਹੀ ਅਸੀਂ ਕਲਾਸਾਂ ਦੇ ਵਿੱਚ ਇੰਟਰੈਕਟਿਵ ਪੈਨਲ ਦੀ ਜਿਹੜੀ ਸਹੂਲਤ ਆਪਣੇ ਬੱਚਿਆਂ ਨੂੰ ਦੇ ਰਹੇ ਹਾਂ ਔਰ ਡਿਜੀਟਲ ਤਕਨੀਕ ਦੇ ਨਾਲ ਆਪਣੇ ਬੱਚਿਆਂ ਨੂੰ ਜੋੜ ਰਹੇ ਹਾਂ, ਤਾਂ ਜੋ ਸਾਡੇ ਬੱਚੇ ਸਮੇਂ ਦੇ ਹਾਣੀ ਬਣ ਕੇ ਦੁਨੀਆ ਦੇ ਵਿੱਚ ਰਾਜ ਕਰ ਸਕਣ ਔਰ ਦੁਨੀਆ ਦੇ ਵਿੱਚ ਅੱਗੇ ਵੱਧ ਕੇ ਆਪਣਾ ਔਰ ਇਸ ਸਕੂਲ ਦਾ ਨਾਮ ਉੱਚਾ ਕਰ ਸਕਣ।
ਇਲਾਕੇ ਦੇ ਮਾਤਾ ਪਿਤਾ ਬੱਚਿਆਂ ਨੂੰ ਕੁਛ ਸੁਨੇਹਾ ਜੀ?
ਬਿਲਕੁਲ ਜੀ, ਇਲਾਕੇ ਦੇ ਮਾਤਾ ਪਿਤਾ ਨੂੰ ਔਰ ਸਮੂਹ ਇਲਾਕੇ ਨਿਵਾਸੀਆਂ ਨੂੰ ਮੈਂ ਇਹੀ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਆਪਣੇ ਇਹਨਾਂ ਸਕੂਲਾਂ ਦੇ ਨਾਲ ਜੁੜਿਆ ਜਾਵੇ, ਵੱਧ ਤੋਂ ਵੱਧ ਆਪਣੇ ਸਕੂਲ ਦੇ ਨਾਲ ਜੁੜੋ, ਤਾਂ ਜੇ ਵੱਧ ਤੋਂ ਵੱਧ ਸਾਡੇ ਕੋਲ ਬੱਚੇ ਹੋਣਗੇ ਔਰ ਅਸੀਂ ਉਹਨਾਂ ਬੱਚਿਆਂ ਦਾ ਵੱਧ ਤੋਂ ਵੱਧ ਬੱਚਿਆਂ ਨੂੰ ਜਿਹੜਾ ਵਾ ਇਸ ਇਲਾਕੇ ਨੂੰ ਫਾਇਦਾ ਜਿਹੜਾ ਉਹ ਦੇ ਸਕੀਏ। ਕਿਉਂਕਿ ਜਿੱਥੇ ਬਹੁਤ ਸਾਰੇ ਸਕੂਲਾਂ ਦੇ ਵਿੱਚ ਬਹੁਤ ਭਾਰੀ ਫੀਸਾਂ ਲੈ ਕੇ ਪੜ੍ਹਾਈ ਦਿੱਤੀ ਜਾ ਰਹੀ ਆ, ਉੱਥੇ ਮਹਾਂਪੁਰਸ਼ਾਂ ਦੇ ਸਹਿਯੋਗ ਕਰਕੇ ਇਹ ਸਕੂਲਾਂ ਵਿੱਚ ਬਹੁਤ ਘੱਟ ਫੀਸਾਂ ਦੇ ਉੱਤੇ ਵਧੀਆ ਐਜੂਕੇਸ਼ਨ ਜਿਹੜੀ C B S E board ਵਿੱਚ ਕਰਵਾਈ ਜਾ ਰਹੀ ਆ। ਸੋ ਅਸੀਂ ਵੱਧ ਤੋਂ ਵੱਧ ਇਲਾਕਾ ਨਿਵਾਸੀਆਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਸਕੂਲ ਵਿੱਚ ਵਿਜ਼ਿਟ ਕਰੋ, ਸਕੂਲ ਨੂੰ ਦੇਖੋ ਔਰ ਇਨ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਾਡੇ ਨਾਲ ਜੋੜੋ ਜੀ।
ਜੀ, ਧੰਨਵਾਦ।
ਧੰਨਵਾਦ ਜੀ।